ਆ ਜਾਓ ਬਈ ਮਿੱਤਰੋ, ਦਿਖਾਈਏ ਤੁਹਾਨੂੰ ਦਰਵਾਜ਼ੇ ਦੀ ਛੱਤ ਪੈ ਗਈ। ਤਾਂ ਬਈ ਦੇਖੋ ਇੱਧਰ, ਆਪਾਂ ਗਏ ਹੋਏ ਸੀਗੇ ਤਲਵੰਡੀ ਸਾਬੋ ਮੱਥਾ ਟੇਕਣ ਵਿਸਾਖੀ ਤੇ, ਆ ਕੇ ਦੇਖਿਆ ਬਈ ਦਰਵਾਜ਼ੇ ਦੀ ਛੱਤ ਪਾਤੀ, ਇੱਥੋਂ ਤੱਕ ਪਾਤੇ ਬਈ ਗਾਡਰ, ਉਹ ਉੱਥੋਂ ਲੈ ਕੇ। ਤਾਂ ਇਹਦੇ ਅੰਦਰ ਟੋਟਲ ਗਾਡਰ ਪਏ ਨੇ ਦਸ, ਦਸ ਗਾਡਰ ਪਾ ਕੇ ਉੱਤੇ ਪਾਤਾ ਪੱਥਰ, ਤੇ ਬਈ ਆਹ ਸਾਰੀਆਂ ਕੰਧਾਂ ਕਰਤੀਆਂ ਟੀਪ ਦੇਖੋ। ਤਾਂ ਮਿੱਤਰੋ ਦਰਵਾਜ਼ੇ ਦੀ ਛੱਤ ਤਾਂ ਗਈ ਪੈ, ਇਹਦੇ ਲਈ ਤੁਹਾਨੂੰ ਵਧਾਈਆਂ ਸਾਰਿਆਂ ਨੂੰ। ਤੇ ਹੁਣ ਆਪਾਂ ਢਾਵਾਂਗੇ ਆ ਖੁੱਡਾ। ਅੱਜ ਬਈ ਆਪਾਂ ਆਹ ਮਾਸਟਰ ਖੁੱਡਾ ਢਾਵਾਂਗੇ ਤੇ ਸਾਰੇ ਕਬੂਤਰ ਜਿੰਨੇ ਇਹਦੇ ਅੰਦਰ ਨੇ ਸਾਰਿਆਂ ਨੂੰ ਸ਼ਿਫਟ ਕਰਾਂਗੇ ਨਵੀਂ ਨਵੀਂ ਜਗ੍ਹਾ ਤੇ। ਲਓ ਬਈ ਮਿੱਤਰੋ, ਦਰਵਾਜ਼ੇ ਦੀ ਛੱਤ ਤੇ ਚਲਾਤਾ ਬਾਈਆਂ ਨੇ ਫਰਸ਼ ਦਾ ਕੰਮ। ਜਿਹੜੀਆਂ ਪਹਿਲਾਂ ਟੈਲਾਂ ਨਿਕਲੀਆਂ ਸੀ ਦਰਵਾਜ਼ੇ ਚੋਂ ਉਹ ਸਾਰੀਆਂ ਲੱਗ ਗਈਆਂ ਤੇ ਨਵੀਆਂ ਟੈਲਾਂ ਮੰਗਾ ਲੀਆਂ ਥੱਲੇ, ਤੇ ਫਿਲਹਾਲ ਇੰਨਾ ਕਰਤਾ ਤੇ ਉਧਰ ਬਾਈ ਟੈਲਾਂ ਉੱਤੇ ਚਾੜੀ ਜਾਂਦਾਗਾ। ਤੇ ਬਈ ਆਹ ਸਾਰਾ ਹੁਣ ਕਰ ਦੇਣਗੇ ਹਨਾ, ਲੇਵਲ ਬਣਾ ਰੱਖਿਆ ਸਾਰੇ ਦਰਵਾਜ਼ੇ ਦਾ, ਫਟਾਫਟ ਟੈਲਾਂ ਹਨਾ ਜੜਨੀਆਂ ਨੇ। ਤਾਂ ਬਈ ਬਹੁਤ ਸੋਹਣੀ ਲੱਗੂ ਆਪਣੇ ਦਰਵਾਜ਼ੇ ਦੀ ਛੱਤ ਉੱਤੋਂ। ਤੇ ਆਜੋ ਆਪਾਂ ਚੱਲਦੇ ਆਂ ਥੱਲੇ ਤੇ ਕਰਦੇ ਆਂ ਬਾਕੀ ਦੇ ਕੰਮਕਾਰ। ਆਹ ਕੱਢ ਲਏ ਬਈ ਦੋਨੇ ਬੱਚੇ ਉਨਾਹਠ ਗਿਆਰਾਂ ਤੇ ਅੱਠ ਸੌ ਪਚਵੰਜਾ। ਜਿਹੜੀ ਅਗਲੀ ਬਾਜੀ ਆ ਉਹਦੇ ਲਈ ਇਹਨਾਂ ਨੂੰ ਤਿਆਰ ਕਰਾਂਗੇ ਆਪਾਂ, ਬਾਕੀ ਮੌਕੇ ਤੇ ਦੇਖਾਂਗੇ ਹਨਾ। ਤਿਆਰ ਤਾਂ ਇੱਕ ਵਾਰੀ ਸਾਰਿਆਂ ਨੂੰ ਕਰਾਂਗੇ। ਲਓ ਬਈ ਚਲੋ ਬੰਦ ਕਰਦੇ ਰਹਿਮਤ ਉੱਤੋਂ। ਲਓ ਬਈ ਤੁਸੀਂ ਵੀ ਚਲੋ ਅੰਦਰ, ਕਰਦੇ ਕਰਦੇ ਬੰਦ, ਲੈ ਖੋਲ। ਚਲੋ ਬਈ ਕਰਦੇ ਬੰਦ, ਲੈ ਖੋਲ ਖੋਲ ਖੋਲ, ਜਲਦੀ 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 ਕਰਦੇ ਬੰਦ। ਆ ਗਏ ਬਈ ਲਾਸਟ ਬੱਚੇ, ਲਓ ਜੀ ਖੋਲੋ, ਚਲੋ ਬਈ ਅੰਦਰ ਕਰਦੇ ਬੰਦ। ਸਾਰੇ ਬੱਚੇ ਕੱਢ ਕੇ ਬਈ ਜਾਲ ਚ ਪਾ ਲਏ, ਅੰਦਰ ਰਹਿ ਗਏ ਜਿਹੜੇ ਬੱਚੇ ਆਪਾਂ ਨੂੰ ਗਿਫਟ ਆਏ ਸੀ ਉਹ ਵਾਲੇ, ਬਾਕੀ ਜਿਹੜੇ ਆਪਣੇ ਨੇ ਡਾਈਆਂ ਵਾਲੇ ਉਹ ਸਾਰੇ ਕੱਢ ਲਏ। ਕਰਦੇ ਰਹਿਮਤ ਬੰਦ। ਤੇ ਇਹਦੇ ਚ ਲਾ ਦਿੰਨੇ ਆ ਬਈ ਆਪਾਂ ਆਹ ਡੱਕਾ ਆ। ਜਾਲ ਵੀ ਕਰ ਲਿਆ ਬੰਦ ਤੇ ਆਜੋ ਫਿਰ ਇਹਨੂੰ ਕਰੀਏ ਸਿੱਧਾ। ਰਹਿਮਤ ਇਹਨੂੰ ਐਸ ਲੋਟ ਸਿੱਧਾ ਕਰ ਦੇ। ਕਹਿੰਦੇ ਬਈ ਜਿਹੜੀ ਵੀਡੀਓ 'ਚ ਰਹਿਮਤ ਆ ਜੇ ਉਹ ਵੀਡੀਓ ਚੱਲਦੀ ਬਹੁਤ ਹੈਗੀ ਹਨਾ ਰਹਿਮਤ, ਹਨਾ? ਦੇਖੋ ਬਈ ਆਪ ਵੀ ਮੰਨਦੀ ਹੈ ਇਹ। ਆਜੋ ਫਿਰ ਬਈ ਲੈ ਕੇ ਚੱਲੀਏ। ਲਓ ਬਈ ਮਿੱਤਰੋ, ਬੱਚੇ ਚੜਾ ਤੇ ਢਾਂਗੀ, ਕੱਲ ਨੂੰ ਲਾ ਕੇ ਇਹਨਾਂ ਦੇ ਮਲੱਪਾਂ ਵਾਲੀ ਦਵਾਈ ਤੇ ਪਰਸੋਂ ਨੂੰ ਰੰਗ, ਫਿਰ ਕਰਾਵਾਂਗੇ ਇਹਨਾਂ ਦੀਆਂ ਡਾਈਆਂ। ਇੱਧਰ ਚੱਲ ਰਿਹਾ ਮਿੱਤਰੋ ਦਰਵਾਜ਼ੇ ਦੀ ਕੰਧ ਤੇ ਪਲਾਸਟਰ ਵਾਲਾ ਕੰਮ, ਇੰਨਾ ਕਰਤਾ ਬਾਈਆਂ ਨੇ ਪਲਾਸਟਰ, ਬਾਕੀ ਕਰ ਲੈਣ ਦੋ, ਇੰਨੇ ਆਪਾਂ ਹੋਰ ਕੰਮ ਕਰ ਕਰਦੇ ਆਂ, ਫਿਰ ਦੇਖਦੇ ਆਂ। ਆ ਲਓ ਵੀ ਫੈਂਸੀਓ, ਆ ਗਏ ਤੁਹਾਡੇ ਦਾਣੇ, ਚੱਕੋ ਫਿਰ ਖਾਓ ਤੇ ਵਾਰੀ ਨਾਲ ਖਾ ਲਿਓ, ਲੜਿਓ ਨਾ। ਆਹ ਸੈਂਟੀਨੇਟ ਜਿਹਾ ਬਾਹਲਾ ਖਰਾਬ ਆ ਬਈ, ਹਰੇਕ ਦੇ ਚੁੰਝਾਂ ਮਾਰਦਾ ਜਦੋਂ ਦਾਣੇ ਖਾਂਦੇ ਆ। ਇਹਨਾਂ ਦਾ ਪਾਣੀ ਰੱਖ ਦਿੰਨੇ ਆਪਾਂ ਇੱਧਰ ਆ ਖੂੰਜੇ 'ਚ, ਇਹਨਾਂ ਦਾ ਕੰਮ ਨਿਬੜ ਗਿਆ, ਆਜੋ ਅੱਗੇ ਚੱਲਦੇ ਆ। ਚਲੋ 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 ਚਲੋ, ਸ਼ਾਬਾਸ਼, ਚਲੋ ਬਈ। ਵੱਡੇ ਚੂਚੇ ਵਾੜ ਤੇ ਅੰਦਰ, ਹੁਣ ਛੱਡਦੇ ਆ ਬਈ ਛੋਟਿਆਂ ਨੂੰ ਆਪਾਂ। ਆ ਜਾ ਵੀ ਚਿੱਟੀ ਮੁਰਗੀਏ, ਅੱਜ ਤੇਰੀ ਵਾਰੀ ਆ, ਬਹੁਤ ਦਿਨ ਹੋ ਗਏ ਤੈਨੂੰ ਵੀ ਬਾਹਰ ਨਹੀਂ ਆਈ ਹਨਾ।
ਆ ਜਾਓ ਬਈ, ਆ ਜਾ ਵੀ, ਤੂੰ ਵੀ ਆ ਜਾ। ਚਲੋ ਬਈ, ਚਲੋ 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 ਚਲੋ, ਸ਼ਾਬਾਸ਼। ਤਾਂ ਵੀਰੇ ਹੁਣ ਸਾਫ਼ ਪਤਾ ਲੱਗਣ ਲੱਗ ਗਿਆ ਫੈਂਸੀ ਕਿਹੜੇ ਨੇ, ਅਸੀਲ ਕਿਹੜੇ ਨੇ। ਆਹ ਕੱਢ ਲਈ ਬਈ ਫੱਟੀ ਖੁੱਡੇ ਦੀ ਤੇ ਇਹਨੂੰ ਕਰਾਂਗੇ ਸਾਫ਼ ਤੇ ਅੱਜ ਲਾ ਦਾਂਗੇ ਉੱਤੇ। ਕਬੂਤਰ ਆਪਣੇ ਸਾਰੇ ਬੱਚੇ ਸਰ ਹੋ ਗਏ ਹਨਾ, ਤਾਂ ਇਹਨੂੰ ਅੱਜ ਉੱਤੇ ਲਾ ਦਾਂਗੇ ਸਾਫ਼ ਕਰਕੇ ਤੇ ਕਰਾਂਗੇ ਸਾਫ਼ ਇਹਦੇ ਨਾਲ, ਟਕੂਏ ਨਾਲ। ਆਹ ਬੱਚੇ ਕੱਢ ਲਏ ਬਾਹਰ ਬਈ, ਜਿਹੜੇ ਤਿੰਨ ਰਹਿ ਗਏ ਸੀ ਅੰਦਰ, ਇਹਨਾਂ ਨੂੰ ਜਾਲ 'ਚ ਪਾਉਣੇ ਆ ਤੇ ਆਹ ਖੁੱਡੇ ਦੀ ਕਰਦੇ ਆ ਸਫਾਈ। ਆਹ ਸੀ ਬਈ ਹੈਂਡ ਗ੍ਰਨੇਡ। ਲਓ ਬਈ ਦੇਖੋ ਫਿਰ ਬੰਬ ਦਾ ਕਮਾਲ, ਕਿਆ ਬਾਤ ਹੈ ਬਈ। ਦੇਖੋ ਐਨ ਕਰਤਾ ਬਈ ਸਾਰਾ ਸਾਫ਼ ਜਮਾ, ਚੱਕ ਤੇ ਸਾਰੇ ਫੰਗ ਫੁੰਗ ਬਿੱਠਾ ਬੁੱਠਾ ਹੀ ਆ। ਬਹੁਤ ਕੰਮ ਦੀ ਚੀਜ਼ ਆ। ਆਹ ਬੰਬ ਬਈ ਕਿਸੇ ਨੂੰ ਚਾਹੀਦਾ ਹੋਇਆ ਤਾਂ ਜ਼ਰੂਰ ਦੱਸਿਓ। ਤੇ ਇੱਧਰ ਦੇਖੋ ਟੋਕਰਾ ਭਰ ਗਿਆ ਬਈ। ਆ ਜਾਓ ਬਈ, ਹੁਣ ਲਾਉਨੇ ਆਪਾਂ ਫੱਟੀ। ਤੇ ਆਹ ਸੀ ਆਪਣੀ ਫੱਟੀ, ਇਹ ਇਧਰੋਂ ਲਾਵਾਂਗੇ ਇਹਦੇ ਵਿੱਚ ਤੇ ਇਧਰੋਂ ਇਹਦੇ ਵਿੱਚ, ਦੂਜਾ ਪਾਸਾ ਸਹੀ ਆ ਗਈ। ਮਿੱਤਰੋ ਦੇਖੋ ਫਿਰ ਬਈ ਪਾਣੀ ਛਿੜਕਤਾ, ਸਾਹਮਣੇ ਲਾਤੀਆਂ ਇੱਟਾਂ, ਨਾਲੇ ਲਾਤੀ ਫੱਟੀ, ਖੁੱਡਾ ਹੋ ਗਿਆ ਜਮਾਂ ਟਿਪ ਟੌਪ ਆਪਣਾ, ਜਮਾਂ ਸਾਫ਼ ਹੋ ਗਿਆ। ਤੇ ਜਿਹੜੇ ਆ ਬੱਚੇ ਨੇ ਇਹਨਾਂ ਨੂੰ ਆਪਾਂ ਛੱਡ ਦਿੰਨੇ ਅੰਦਰ ਹੁਣ। ਲੈ ਵੀ ਚੱਲ ਅੰਦਰ, ਬਹਿ ਜਾ ਬਹਿ ਜਾ ਬਹਿ ਜਾ ਫੱਟੀ ਤੇ, ਲੈ ਵੀ ਚੱਲ, ਬਹਿ ਜਾਓ ਬਹਿ ਜਾਓ ਬਹਿ ਜਾਓ।
ਉੱਡਦਾ ਨਹੀਂ ਜਮਾਂ ਵੀ।
ਹਾਂ ਪਾਣੀ ਤਾਂ ਹੀ ਛਿੜਕਿਆ ਵੀਰੇ, ਮਿੱਟੀ ਉੱਡਦੀ ਨਹੀਂ ਹੈਗੀ। ਦੇਖੋ ਜਮਾਂ ਵੀ ਮਿੱਟੀ ਨਹੀਂ ਉੱਡੀ ਜਦੋਂ ਬੱਚੇ ਛੱਡੇ। ਤਾਂ ਆਜੋ ਬਈ ਹੁਣ ਲੈ ਕੇ ਆਉਨੇ ਆਪਾਂ ਛੋਟੇ ਬੱਚਿਆਂ ਨੂੰ। ਆਪਾਂ ਆ ਗਏ ਬਈ ਮਾਸਟਰ ਖੁੱਡੇ ਦੇ ਅੰਦਰ, ਹੁਣ ਇੱਥੋਂ ਲੈ ਕੇ ਚੱਲਦੇ ਆਂ ਬੱਚੇ, ਜਿੰਨੇ ਵੀ ਛੋਟੇ ਬੱਚੇ ਨੇ ਸਾਰੇ ਸ਼ਿਫਟ ਕਰਾਂਗੇ। ਛੋਟੇ ਬੱਚੇ ਬਈ ਕੱਢ ਲੈਂਦੇ ਤੇ ਇਹਨਾਂ ਨੂੰ ਅੱਧਾ ਘੰਟਾ ਧੁੱਪ ਲਵਾਵਾਂਗੇ, ਇੱਥੇ ਬਾਹਰ ਰੱਖਾਂਗੇ, ਵਧੀਆ ਸਾਹ ਸੂਹ ਆ ਜੂ ਇਹਨਾਂ ਨੂੰ, ਅੰਦਰ ਹੁਮਸ ਬਹੁਤ ਆ ਤੇ ਨਾਲੇ ਧੁੱਪ ਲੱਗ ਜੂ। ਉਦੋਂ ਬਾਅਦ ਛੱਡਦੇ ਆ ਉਹ ਖੁੱਡੇ ਦੇ ਅੰਦਰ, ਐਨੇ ਆਪਾਂ ਜੋੜੀਆਂ ਕੱਢ ਲਿਆਈਏ ਹਨਾ ਮਾਸਟਰ ਖੁੱਡੇ ਦੇ ਅੰਦਰੋਂ। ਅੱਜ ਸਾਰਾ ਖਾਲੀ ਕਰ ਦੇਣਾ ਉਹ ਆਪਾਂ। ਆਹ ਤਾਰ ਲਿਆਂਦੇ ਬਈ ਵੱਡੇ ਬੱਚੇ, ਪਹਿਲਾਂ ਆਪਾਂ ਵੱਡਿਆਂ ਨੂੰ ਛੱਡ ਦਈਏ, ਫਿਰ ਛੋਟਿਆਂ ਨੂੰ ਛੱਡਾਂਗੇ ਜਿਹੜੇ ਮਾਸਟਰ ਖੁੱਡੇ ਚੋਂ ਕੱਢੇ ਨੇ। ਚਲੋ ਬਈ ਚਲੋ ਚਲੋ ਚਲੋ। ਲਓ ਬਈ ਮਿੱਤਰੋ ਸਾਰੇ ਬੱਚੇ ਆਪਾਂ ਛੱਡਤੇ, ਵੱਡੇ ਰਹਿ ਗਏ ਹੁਣ ਛੋਟੇ, ਉਹਨਾਂ ਨੂੰ ਧੁੱਪ ਲਵਾ ਕੇ ਫੇਰ ਛੱਡਾਂਗੇ। ਲਓ ਬਈ ਮਿੱਤਰੋ ਦੇਖੋ ਫਿਰ ਦਰਵਾਜ਼ੇ ਦੀ ਅੱਧੀ ਕੰਧ ਤੇ ਪਲਾਸਟਰ ਹੋ ਗਿਆ, ਵੱਡਾ ਗੇਟ ਤੇ ਇੱਕ ਵਿੰਡੋ, ਛੋਟਾ ਗੇਟ ਤੇ ਇੱਕ ਵਿੰਡੋ ਰਹਿ ਗਏ, ਉਹ ਵੀ ਜਲਦੀ ਹੋ ਜਾਣਗੇ। ਆਹ ਕੱਢ ਲਿਆ ਬਈ ਨੀਲਾ ਫੋੜ ਕਈ ਦਿਨਾਂ ਬਾਅਦ ਬਾਹਰ। ਓ ਹੋ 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 ਕੰਮ ਹੋ ਗਿਆ ਸੀ। ਆ ਜਾ ਵੀ ਝੋਟਿਆ।
ਆਹ ਕੱਢ ਲਿਆਂਦੀਆਂ ਬਈ ਕਬੂਤਰੀਆਂ, ਕੱਲੀਆਂ ਕਬੂਤਰੀਆਂ ਨੇ, ਆਹ ਕੱਲੀਆਂ ਕਬੂਤਰੀਆਂ ਨੇ ਬਈ, ਤੇ ਇਹਨਾਂ ਨੂੰ ਡੋਲੀ ਦੇ ਵਿੱਚ ਪਾਈ ਜਾਂਦੇ ਆ, ਧੁੱਪ ਲਵਾ ਕੇ ਫਿਰ ਛੱਡਾਂਗੇ ਇਹਨਾਂ ਨੂੰ ਨਵੀਂ ਜਗ੍ਹਾ ਤੇ। ਤਾਂ ਅੱਧਾ ਘੰਟਾ ਧੁੱਪ ਲੱਗ ਜਾਊਗੀ, ਖੁੱਡੇ ਦੇ ਅੰਦਰ ਸੀਗੀਆਂ। ਆਹ ਲਓ ਬਈ, ਆ ਗਈਆਂ ਅਗਲੀਆਂ ਕਬੂਤਰੀਆਂ, ਤਿੰਨ ਆ ਸੀਗੀਆਂ। ਚਲੋ ਬਈ ਅੰਦਰ। ਹੁਣ ਆ ਗਏ ਬਈ ਆਪਾਂ ਮਾਸਟਰ ਖੁੱਡੇ ਦੇ ਅੰਦਰ। ਇੱਥੇ ਰਹਿ ਗਏ ਉਹ ਜੋੜੇ ਜਿਨ੍ਹਾਂ ਨੇ ਬੱਚੇ ਕੱਢੇ ਹੋਏ ਨੇ, ਤਾਂ ਟੋਟਲ ਇੱਥੇ ਨੇ ਛੇ ਜੋੜੇ। ਆ ਜੋੜਿਆਂ ਨੂੰ ਵੀ ਕੱਢ ਲੈਨੇ ਆ, ਨਾਲੇ ਚੱਕ ਲੈਨੇ ਆ ਇਹਨਾਂ ਦੇ ਬੱਚੇ। ਬੱਚੇ ਵਾਲੀਆਂ ਤਿੰਨ ਜੋੜੀਆਂ ਪਾ ਲੀਆਂ ਜਾਲ 'ਚ, ਤੇ ਇਹਨਾਂ ਦੇ ਬੱਚੇ ਰੱਖ ਲੈਨੇ ਆਪਾਂ ਟੋਕਰੀ 'ਚ। ਇੱਕ ਆ ਸੀ ਬੱਚਾ, ਇੱਕ ਆ ਸੀ ਬੱਚਾ, ਇੱਕ ਆ ਸੀ ਬੱਚਾ। ਭਾਈ ਦੇ ਕਿੱਧਰੋਂ ਓਏ, ਇੱਧਰੋਂ। ਗੋਲੇ ਵਾਲਾ ਵੀ ਆ ਗਿਆ। ਆ ਜਾ ਵੀ, ਕਿੱਧਰ ਭੱਜਦਾ ਤੂੰ? ਬੱਚੀ ਬਹੁਤ ਤੇਜ਼ ਨੇ ਯਾਰ। ਲਓ ਬਈ, ਆ ਬੱਚੇ ਚੱਕ ਲਏ ਤੇ ਆ ਚੱਕ ਲੀਆਂ ਜੋੜੀਆਂ। ਆ ਲਓ ਵੀ ਬੱਚੋ, ਨਵਾਂ ਘਰ ਆ ਗਿਆ ਤੁਹਾਡਾ। ਚੱਲ ਵੀ ਤੂੰ ਚੱਲ ਇੱਧਰ। ਚਲੋ ਬਈ ਅੰਦਰ। ਦੇਖਾਂਗੇ ਬਈ ਬੱਚਿਆਂ ਨੂੰ ਸਿਆਣਨਗੇ ਕਿ ਨਾ ਆਪਦੇ ਆਪਦਿਆਂ ਨੂੰ।
ਇੱਥੇ ਤਾਂ ਐਂ ਬਹੁਤ ਬਚਤ ਰੱਖਣੀ ਚਾਹੀਦੀ ਮਾੜੇ ਨਾਲ ਫੁਰ ਹੋ
ਬਾਹਰ ਵੀ ਨਾ, ਬਾਹਰ ਵੀ ਡਾਰਾ ਨਿਕਲਦਾ ਹਨਾ। ਆ ਰਹਿ ਗਿਆ ਇੱਕ। ਚੱਲ ਚੱਲ ਚੱਲ। ਜੋੜੀਆਂ ਤਾਂ ਬਈ ਕਰਤੀਆਂ ਸ਼ਿਫਟ, ਹੁਣ ਰੌਲਾ ਬੱਚਿਆਂ ਦਾ ਵੀ ਬੱਚਿਆਂ ਨੂੰ ਫੀਡ ਦੇਣਗੇ ਕਿ ਨਾ, ਤੇ ਆਪਾਂ ਚੈੱਕ ਕਰ ਲਿਆ ਕਰਾਂਗੇ। ਜੇ ਨਾ ਫੀਡ ਦਿੱਤੀ ਫਿਰ ਆਪਾਂ ਹੱਥ ਨਾਲ ਕਰਾ ਦਿਆ ਕਰਾਂਗੇ। ਚਲੋ ਪਹਿਲਾਂ ਤਾਂ ਇਹਨੂੰ ਕਰ ਦਈਏ ਬੰਦ। ਆ ਸੀ ਬਈ ਅਗਲੀਆਂ ਤਿੰਨ ਜੋੜੀਆਂ, ਦੋ ਸੱਚ ਦੋ ਹੀ ਨੇ ਹਨਾ, ਗੂੜੇ ਰੱਤੇ ਦੇ ਤੇ ਕਹਿ ਦੇ। ਲੋ ਬਈ ਬੱਚੋ, ਚਲੋ ਚੱਲ ਵੀ ਚੱਲ ਵੀ। ਆ ਗਈਆਂ ਬਈ ਇਹਨਾਂ ਦੀਆਂ ਜੋੜੀਆਂ ਮਾਂ ਪਿਓ। ਚਲੋ ਬਈ ਅੰਦਰ, ਚਲੋ ਚਲੋ ਚਲੋ, ਚੱਲ ਵੀ ਚੱਲ। ਆ ਦੋਨੇ ਜੋੜੀਆਂ ਛੱਡਤੀਆਂ ਬਈ ਆ ਖੁੱਡੇ 'ਚ, ਤਿੰਨ ਛੱਡਤੀਆਂ ਪਰਲੇ 'ਚ। ਆ ਲੜੀਆਂ ਵੀ ਤਾਰ ਲਈਏ ਬਈ ਜਿਹੜੀਆਂ ਲਾਈਆਂ ਸੀ ਆਪਾਂ। ਇਹਨਾਂ ਦਾ ਵੀ ਹੁਣ ਕੰਮ ਹੈ ਨਹੀਂ, ਕਿਉਂਕਿ ਇੱਥੇ ਕਬੂਤਰੀਆਂ ਛੱਡਣੀਆਂ ਨੇ ਤਾਂ ਕਰਕੇ।
ਸਾਰੇ ਕਬੂਤਰ ਪੱਤੇ ਚੜ ਗਏ।
ਪੱਤੇ ਚੜ ਗਏ। ਚਲੋ ਆ ਲੋ ਵੀ ਤਾਰ ਲਈਆਂ ਆਪਾਂ ਲੜੀਆਂ, ਇਹਨਾਂ ਨੂੰ ਸਾਫ਼ ਕਰਕੇ ਲਾਵਾਂਗੇ। ਆ ਲਿਆਂਦੀਆਂ ਬਈ ਕਬੂਤਰੀਆਂ ਮਾਸਟਰ ਕੇ ਦੇ ਕੋਲੇ। ਇੱਕ ਵਾਰੀ ਡੋਲੀ ਕੋਲੇ ਕਰਤੀ ਬਈ, ਦੇਖਦੇ ਆ ਕਿੰਨੀਆਂ ਕੁ ਜਾਂਦੀਆਂ ਨੇ ਅੰਦਰ, ਨਹੀਂ ਫਿਰ ਫੜ ਕੇ ਛੱਡ ਦਾਂਗੇ। ਚਲੋ ਬਈ ਚਲੋ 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 ਚਲੋ, ਇੱਕ ਗਈ ਫੇਰ ਤਾਂ ਵਗ ਜਾਣਗੀਆਂ। ਦੇਖੋ ਬਈ ਅੰਦਰ ਕਸਮਾਨ ਪੈ ਗਿਆ ਚਿੜੀਆਂ ਦਾ ਵੀ। ਚਲੋ ਬਈ ਇੱਕ ਹੋਰ ਗਈ, ਦੋ ਗਈਆਂ। ਅੰਦਰ ਦੇਖੋ ਬਈ ਕਿਵੇਂ ਗਾਹ ਪੈ ਰਿਹਾ। ਚਲੋ ਚਲੋ ਚਲੋ, ਇੱਕ ਹੋਰ ਗਈ, ਇੱਕ ਹੋਰ ਗਈ। ਦੇਖੋ ਬਈ ਇੱਕ ਅੱਧੇ ਦਿਨ ਚ ਕੰਫਰਟੇਬਲ ਹੋ ਜਾਣਗੀਆਂ ਸਾਰੀਆਂ। ਚੱਲ ਵੀ ਚੱਲ ਚੱਲ ਪੱਠੀਏ। ਲੋ ਬਈ ਇੱਕ ਹੋਰ ਗਈ। ਚੱਲ ਚੱਲ, ਇੱਕ ਹੋਰ ਗਈ। ਅੰਦਰ ਪੈ ਰਿਹਾ ਗਾਹ ਪੂਰਾ। ਚੱਲ ਵੀ ਕਮਾਂਡ ਲਈਏ, ਚੱਲ ਜਾਏਂਗੀ ਕਿ ਚੱਕ ਕੇ ਛੱਡੀਏ? ਚੱਲ ਚੱਕ ਹੀ ਛੱਡ ਦਿੰਨੇ ਆ। ਆ ਜਾ ਵੀ, ਚੱਲ ਅੰਦਰ। ਅੰਦਰ ਦੇਖੋ ਬਈ ਕਿਵੇਂ ਗਾਹ ਪੈ ਰਿਹਾ। ਆ ਗੇਟ ਬੰਦ ਕਰ ਲੈਨੇ ਆਪਾਂ, ਕਈ ਵਾਰ ਨਿਕਲ ਜਾਂਦੀਆਂ ਨੇ ਹਨਾ। ਲੈ ਵੀ ਚੱਲ ਅੰਦਰ, ਚੱਲ ਅੰਦਰ, ਚੱਲ ਅੰਦਰ। ਲਓ ਬਈ ਦੇਖੋ ਫਿਰ ਸਾਰੀਆਂ ਕਬੂਤਰੀਆਂ ਆਪਾਂ ਛੱਡਤੀਆਂ ਮਾਸਟਰ ਕੇ ਦੇ ਅੰਦਰ ਤੇ ਸਾਰੀਆਂ ਜਾ ਕੇ ਇੱਥੇ ਬਹਿ ਗਈਆਂ ਤੇ ਬਈ ਚਿੜੀਆਂ ਬਹਿ ਗਈਆਂ ਇੱਧਰ। ਤੇ ਵੈਸੇ ਤਾਂ ਕੋਈ ਦਿੱਕਤ ਆਉਂਦੀ ਨਹੀਂ, ਜੇ ਆਉਣ ਲੱਗੀ ਤਾਂ ਆਪਾਂ ਇਹਨਾਂ ਨੂੰ ਸ਼ਿਫਟ ਕਰ ਦਾਂਗੇ। ਫਿਲਹਾਲ ਆਪਾਂ ਇਹਨਾਂ ਨੂੰ ਮਾਸਟਰ ਕੇ ਦੇਤਾ ਸਾਰੀਆਂ ਕਬੂਤਰੀਆਂ ਨੂੰ। ਚਲੋ ਬਈ ਠੀਕ ਆ, ਬਾਏ ਬਾਏ, ਆਓ ਚੱਲੀਏ। ਆ ਪੱਲੀ ਦੇ ਅੰਦਰ ਪਤਾ ਨਹੀਂ ਕੀ ਹੱਲੀ ਜਾਂਦਾ ਯਾਰ, ਪਤਾ ਨਹੀਂ ਕਿਹੜਾ ਜਾਨਵਰ ਵੜ ਰਿਹਾ ਇਹਦੇ ਅੰਦਰ ਯਾਰ। ਕੀ ਆ ਓਏ ਇਹ? ਕੀ ਆ? ਮੁਰਗਾ, ਮੁਰਗੀ ਆ। ਓ ਹੋ ਹੋ, ਇਹ ਕਦੋਂ ਦੀ ਵੜ ਰਹੀ ਸੀਗੀ? ਕਿਵੇਂ ਹੌਂਕੀ ਜਾਂਦੀ ਆ, ਲੱਗਦਾ ਵੀ ਵਾਹਵਾ ਟਾਈਮ ਦੀ ਅੰਦਰ ਸੀਗੀ। ਉਹ ਤੋਂ ਮੇਰੀ ਕੁਦਰਤੀ ਨਿਗਾਹ ਪੈ ਗਈ, ਮੈਂ ਕਿਹਾ ਪੱਲੀ 'ਚ ਕੀ ਹਿੱਲੀ ਜਾਂਦਾ ਹੈਗਾ। ਮਰ ਜਾਏਗੀ ਇਹ ਕੰਮ ਨਾ ਕਰਿਆ ਕਰ। ਆ ਸੀ ਬਈ ਮਾਸਟਰ ਖੁੱਡੇ ਦੀ ਲਾਸਟ ਜੋੜੀ ਤੇ ਖੁੱਡਾ ਹੋ ਗਿਆ ਖਾਲੀ, ਸਿਰਫ ਇੱਕ ਰੱਤੀ ਕਬੂਤਰੀ ਰਹਿ ਗਈ। ਤੇ ਆਹ ਜੋੜੀ ਨੂੰ ਲੈ ਕੇ ਚੱਲਦੇ ਆ ਆਪਾਂ, ਇਹਨਾਂ ਨੂੰ ਰੱਖਾਂਗੇ ਡੋਲੀ 'ਚ ਕਿਉਂਕਿ ਇਹਨਾਂ ਨੇ ਅੱਜ ਹੀ ਬੱਚਾ ਕੱਢਿਆ, ਬੱਚਾ ਛੋਟਾ, ਡੋਲੀ ਦੇ ਵਿੱਚ ਪਾ ਲੈਣਗੇ। ਤਾਂ ਬਈ ਕਰ ਦੋ ਗੁੱਡ ਬਾਏ ਆਪਣੇ ਮਾਸਟਰ ਖੁੱਡੇ ਨੂੰ। ਹੁਣ ਢਾਉਣ ਲੱਗਿਆ ਇਹ, ਥੋੜੇ ਟਾਈਮ ਤੱਕ ਢਹਿ ਜੂ ਇਹ ਸਾਰਾ। ਆਜੋ ਫਿਰ ਲੈ ਕੇ ਚੱਲੀਏ। ਆਪਣਾ ਚੱਕੀ ਕਬੂਤਰ, ਚੱਲ ਚੱਲ ਲੈ ਕੇ ਚੱਲੀਏ ਤੈਨੂੰ, ਨਵੇਂ ਖੁੱਡੇ ਦੇਵਾਂਗੇ ਤੁਹਾਨੂੰ। ਆ ਗਈ ਬਈ ਖੁੱਡੇ ਦੀ ਲਾਸਟ ਜੋੜੀ, ਇੱਥੇ ਰੱਖਾਂਗੇ ਬਈ ਇਹਨਾਂ ਨੂੰ। ਲਓ ਬਈ ਬੱਚਾ ਲਿਆ ਚੱਕ ਤੇ ਇਹਨੂੰ ਆਪਾਂ ਕਰ ਦਿੰਦੇ ਆ ਡੋਲੀ ਦੇ ਅੰਦਰ ਸੈੱਟ। ਇੱਥੇ ਲਾ ਦਈਏ ਹਨਾ, ਕੰਮ ਲੋਟ ਆ। ਤੇ ਆ ਬੱਚਾ ਬਈ, ਹਾਂ ਬਈ ਜੇ ਤੇਰੀ ਕਿਸਮਤ 'ਚ ਹੋਇਆ ਤਾਂ ਤੂੰ ਬਚ ਜਾਏਗਾ, ਨਹੀਂ ਦੇਖੀ ਜਾਊ ਫਿਰ। ਲੈ ਵੀ ਬੈਠ ਇੱਥੇ। ਤੇ ਆਹ ਸੀ ਬਈ ਜੋੜੀ ਬਾਦਲ ਦੀ ਤੇ ਰੱਤੀ ਦੀ, ਆ ਛੱਡ ਤੇ ਅੰਦਰ।
ਲੋ ਬਈ, ਸਾਰੇ ਖੁੱਡੇ ਦੇ ਕਬੂਤਰ ਹੋ ਗਏ ਖਾਲੀ। ਲੈ ਵੀ ਘੋੜੇ ਚੱਕ ਦੇ ਫਿਰ, ਖੁੱਡਾ ਕਰਤਾ ਖਾਲੀ। ਢਾਹ ਦੇ ਹੱਥ ਦਾ ਪੈਗ ਲਾਉਣ ਤੋਂ ਪਹਿਲਾਂ। ਆ ਲਿਆਂਦੇ ਬਈ ਛੋਟੇ ਬੱਚੇ, ਤੇ ਵੱਡੇ ਬੱਚੇ ਪਹਿਲਾਂ ਛੱਡਦੇ ਸੀ ਤਾਰ ਕੇ, ਹੁਣ ਇਹਨਾਂ ਨੂੰ ਛੱਡਦੇ ਆ ਛੋਟਿਆਂ ਨੂੰ। ਆ ਬੈਠੇ ਆ ਸਾਰੇ ਵੱਡੇ। ਆ ਜਾਓ ਵੀ, ਹੁਣ ਛੱਡਦੇ ਆ ਛੋਟੇ ਬੱਚੇ। ਚਲੋ ਬਈ, ਚਲੋ ਚਲੋ ਚਲੋ, ਆਪ ਹੀ ਆਣਗੇ ਭੱਜੇ ਭੱਜੇ ਹੁਣ ਤਾਂ। ਚਲੋ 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 ਚਲੋ, ਸ਼ਾਬਾਸ਼। ਕਿਹੜਾ ਫਸ ਗਿਆ? ਲਓ ਬਈ, ਚਲੋ, ਸ਼ਾਬਾਸ਼। ਦੇਖੋ ਬਈ, ਇੰਨੇ ਬੱਚੇ ਗਏ, ਕੁਛ ਬਹਿ ਗਏ ਉੱਤੇ। ਚਲੋ ਬਈ, ਆ ਰਹਿ ਗਏ ਤਿੰਨ ਕ। ਚੱਲ ਚੱਲ ਚੱਲ, ਆਹ ਵਾਲਾ ਛੋਟਾ, ਇਹਨੂੰ ਪਤਾ ਨਹੀਂ ਹਲੇ। ਚੱਲ ਵੀ, ਆ ਵੀ ਗਿਆ, ਆ ਰਹਿ ਗਿਆ ਇੱਕ। ਚੱਲ ਚੱਲ ਚੱਲ, ਇਹ ਚੱਲ ਚੱਲ ਚੱਲ, ਹੁਣ ਪਤਾ ਲੱਗੂ ਇਹਨੂੰ। ਚੱਲ ਵੀ ਚੱਲ। ਲਓ ਜੀ, ਸਾਰੇ ਬੱਚੇ ਗਏ, ਇੱਕ ਰਹਿ ਗਿਆ ਛੋਟਾ, ਇਹਨੂੰ ਚੱਕ ਕੇ ਛੱਡ ਦਿੰਨੇ ਆ। ਆ ਜਾ ਵੀ। ਆ ਸੀ ਮਿੱਤਰੋ ਛੋਟੇ ਬੱਚਿਆਂ ਚੋਂ ਲਾਸਟ ਬੱਚਾ। ਚੱਲ ਵੀ, welcome to new ਖੁੱਡਾ। ਦੇਖੋ ਬਈ ਹੁਣ ਕਿੰਨੇ ਬੱਚੇ ਹੋ ਗਏ। ਆ ਨੇ ਥੱਲੇ ਸਾਰੇ ਤੇ ਬਾਕੀ ਆ ਬੈਠੇ ਨੇ ਉੱਤੇ। ਆ ਉੱਤੇ ਤਿੰਨ ਤੇ ਤਿੰਨ ਛੇ ਸੱਤ ਅੱਠ, ਚੱਲ ਵੀ ਨੌ, ਨੌ ਬੱਚੇ ਉੱਤੇ ਆ ਗਏ, ਬਾਕੀ ਥੱਲੇ ਆ। ਆ ਗਈ ਬਈ ਇਹਨਾਂ ਦੀ ਕਣਕ। ਆ ਜਾਓ ਵੀ ਸਾਰੇ, ਆ ਆ ਆ ਆ। ਲੋ ਬਈ, ਪੈ ਗਏ ਟੁੱਟ ਕੇ ਸਾਰੇ ਦਾਣੇ ਤੇ। ਦਾਣੇ ਖਵਾ ਕੇ ਫੇਰ ਰੱਖ ਦਾਂਗੇ ਪਾਣੀ, ਪਾਣੀ ਤਾਂ ਪਿਆ ਰਹੂ, ਦਾਣੇ ਚੱਕ ਦਾਂਗੇ, ਕਿਉਂਕਿ ਕੱਲ੍ਹ ਨੂੰ ਲਾਉਣੀ ਆਪਾਂ ਇਹਨਾਂ ਨੂੰ ਦਵਾਈ, ਵੱਡੇ ਬੱਚਿਆਂ ਨੂੰ ਸਾਰਿਆਂ ਨੂੰ ਦਵਾਈ ਲਾਵਾਂਗੇ। ਆਪਣੇ ਬਈ ਆਹ ਸੈਂਟੀਨੇਟ ਕਬੂਤਰ ਨੂੰ ਪ੍ਰੋਬਲਮ ਹੋ ਗਈ ਥੋੜ੍ਹੀ ਜਿਹੀ ਬਈ, ਇਹਦੇ ਮੂੰਹ 'ਚ ਹਨਾ ਇੱਕ ਤਾਂ ਬਲਗਮ ਬਣੀ ਪਈ ਆ, ਮੂੰਹ ਪੱਕਿਆ ਪਿਆ ਤੇ ਇਹਦੀ ਅੱਖ ਖਰਾਬ ਹੋ ਗਈ ਇੱਕ, ਅਚਾਨਕ ਹੀ ਹੋਇਆ ਬਈ ਹਨਾ। ਤਾਂ ਕਈ ਭਰਾਵਾਂ ਨੇ ਕਮੈਂਟ ਕੀਤੇ ਸੀ ਜਦੋਂ ਮੈਂ ਸ਼ਾਰਟ ਪਾਇਆ ਵੀ ਬੈਟਨੋਸੋਲ ਦੇ ਦਿਓ, ਤਾਂ ਬਈ ਜੀਤੋਂ ਆਪਾਂ ਲਿਆਂਦੇ ਸੀ ਇਹ, ਉਹ ਬਾਈ ਤੋਂ ਵੀ ਅਸੀਂ ਸਲਾਹ ਲਈ ਤਾਂ ਉਹਨੇ ਵੀ ਕਿਹਾ ਇੱਕ ਬੈਟਨੋਸੋਲ ਦੇ ਦਿਓ, ਇੱਕ ਜੈਨਫਲੈਕਸ ਦਾ ਚੌਥਾ ਹਿੱਸਾ ਤੇ ਜਿਹੜੀ ਇੱਕ ਆਪਣੀ ਆਹ ਛਾਲਿਆਂ ਵਾਲੀ ਦਵਾਈ ਹੁੰਦੀ ਆ ਵੀ ਇਹਦੇ ਨਾਲ ਮੂੰਹ ਸਾਫ਼ ਕਰ ਦਿਓ, ਇਹਦੇ ਨਾਲ ਬਈ ਗਲੈਸੀਨ ਨਾਲ। ਤਾਂ ਬਈ ਹੁਣ ਇਹਦਾ ਮੂੰਹ ਸਾਫ਼ ਕਰਨ ਲੱਗਿਆ ਬਈ ਗਲੈਸੀਨ ਨਾਲ, ਉਸ ਤੋਂ ਬਾਅਦ ਚੌਥਾ ਚੌਥਾ ਹਿੱਸਾ ਬੈਟਨੋਸੋਲ ਤੇ ਜੈਨਫਲੈਕਸ ਦਾ ਦੇ ਦਾਂਗੇ। ਤਾਂ ਬਈ ਅੰਦਰੋਂ ਤੁਹਾਨੂੰ ਦਿਖਾਵਾਂਗੇ ਪਹਿਲਾਂ ਤਾਂ ਹਨਾ ਇਹਦੇ ਅੰਦਰ ਇਹ ਆਹ ਦੇਖੋ ਬਈ, ਇਹ ਆਹ ਕਿੰਨਾ ਉਹ ਨਿਕਲਿਆਗਾ, ਇਹ ਕੀ ਜਗਾੜਾ
ਇਹ ਜੰਮਿਆ ਰੇਸ਼ਾ ਜਿਹਾ।
ਜੰਮਿਆ ਹੋਇਆ ਰੇਸ਼ਾ ਜਿਹਾ ਹਨਾ। ਗਲੈਸੀਨ ਨਾਲ ਹੋ ਗਿਆ ਸਾਫ਼। ਹੁਣ ਗੋਲੀਆਂ ਦਾ ਚੌਥਾ ਚੌਥਾ ਹਿੱਸਾ ਦੇ ਦਿੰਨੇ ਆਪਾਂ ਇਹਨੂੰ। ਲੈ ਵੀ ਇੱਕ ਮਿੰਟ ਬੈਠ ਤੂੰ। ਇੱਕ ਆਹ ਦਵਾਈ ਲਿਆਂਦੀ ਆ ਬਈ ਅੱਖ 'ਚ ਪਾਉਣ ਨੂੰ, ਇਹ ਉਹ ਦਵਾਈ ਆ ਜਿਹੜੀ ਮੈਸ ਦੇ ਥਣਾਂ ਤੇ ਲੱਗਦੀ ਆ। ਇਹਦੇ ਨਾਲ ਬਈ ਰਿਜ਼ਲਟ ਬਹੁਤ ਵਧੀਆ ਆਉਂਦਾ, ਇੱਕ ਅੱਧੇ ਦਿਨ 'ਚ ਹੀ, ਇੱਕ ਦੋ ਦਿਨਾਂ 'ਚ ਠੀਕ ਹੋ ਜਾਂਦੀ ਅੱਖ। ਆਹ ਸੀ ਮੇਰੇ ਖਿਆਲ 'ਚ ਬੈਟਨੋਸੋਲ ਆ ਇਹ, ਤੇ ਆਹ ਸੀ ਬਈ ਜੈਨਫਲੈਕਸ। ਲਓ ਬਈ ਹੁਣ ਗੋਲੀ ਦੇਣ ਲੱਗਿਆ।
ਉਹ ਸੀ ਬੈਟਨੋਸੋਲ, ਜੈਨਫਲੈਕਸ ਦੇਤੀ। ਲੈ ਵੀ ਹੋਇਆ ਠੀਕ ਜਲਦੀ ਜਲਦੀ। ਆ ਪਿਆ ਪਾਣੀ। ਆਹ ਦਵਾਈ ਬਈ ਅੱਖ 'ਚ ਪਾਵਾਂਗੇ। ਚੱਕੋ ਬਈ, ਇਹਦਾ ਟਰੀਟਮੈਂਟ ਹੋ ਗਿਆ। ਲਓ ਬਈ ਮਿੱਤਰੋ, ਦੇਖੋ ਫਿਰ ਦਰਵਾਜ਼ੇ ਦੀ ਸਾਰੀ ਕੰਧ ਹੋ ਗਈ ਪਲਾਸਟਰ, ਤੇ ਸਾਰੇ ਭਰਾਵਾਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਵੇਂ ਲੱਗਦਾ ਬਈ ਹੁਣ ਆਪਣਾ ਨਵਾਂ ਦਰਵਾਜ਼ਾ ਪਲਾਸਟਰ ਹੋਣ ਤੋਂ ਬਾਅਦ। ਦਰਵਾਜ਼ੇ ਦੇ ਵਿੱਚ ਲੱਗੀਆਂ ਦੋ ਜਾਲੀਆਂ ਇਹ ਕਿਵੇਂ ਲੱਗਦੀਆਂ ਨੇ, ਆਹ ਗੱਲ ਵੀ ਪੱਕਾ ਦੱਸਿਓ ਮਿੱਤਰੋ। ਬਾਕੀ ਬਈ ਇੱਧਰ ਦੇਖੋ, ਸਾਰੀ ਛੱਤ ਤੇ ਲਾ ਕੇ ਫਰਸ਼, ਉੱਤੇ ਪਾਤਾ ਸੀਮੈਂਟ ਦਾ ਘੋਲੂਆ, ਗੱਲਬਾਤ ਐਂਡ ਹੋ ਗਈ। ਜਿਹੜੀ ਬਈ ਆਪਣੇ ਖੁੱਡਿਆਂ ਦੇ ਉੱਤੇ ਪੁਰਾਣੀ ਕੰਧ ਸੀ, ਇਹਨੂੰ ਵੀ ਪਲਾਸਟਰ ਕਰਾਉਣ ਲੱਗ ਗਏ ਆਪਾਂ। ਬਾਕੀ ਹੋ ਜਾਣ ਦੋ, ਫੇਰ ਦਿਖਾਉਂਦੇ ਆ। ਲਓ ਬਈ ਮਿੱਤਰੋ, ਦੇਖੋ ਫਿਰ ਮਾਰੋ ਨਿਗਾਹ, ਆਹ ਹੋ ਗਿਆ ਪਲਾਸਟਰ। ਆਹ ਕੰਧ ਪੁਰਾਣੀ ਸੀ ਬਈ ਖੁੱਡਿਆਂ ਦੇ ਉੱਤੇ, ਐ ਤੇ ਵੀ ਕਰਾਤਾ ਪਲਾਸਟਰ, ਤੇ ਹੁਣ ਦੇਖੋ ਬਈ ਸਾਰਾ Setup ਇੱਕੋ ਜਿਹਾ ਲੱਗਦਾ। ਬਾਕੀ ਬਈ ਸਾਰੇ ਜਾਣਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਪਲਾਸਟਰ ਹੋਣ ਤੋਂ ਬਾਅਦ ਸਾਰਾ Setup ਆਪਣਾ ਕਿਵੇਂ ਲੱਗਦਾ।